ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਗਿਆਰ੍ਹਵਾਂ, ਸਤਹੀ ਖੇਤਰਫਲ ਅਤੇ ਆਇਤਨ, ਅਭਿਆਸ ਨੰਬਰ ਗਿਆਰਾਂ ਪੁਆਇੰਟ ਚਾਰ, ਸਵਾਲ ਛੇਵਾਂ। ਤੇ ਬੱਚਿਓ, ਇਸ ਸਵਾਲ ਨੂੰ ਅਸੀਂ ਦੋ ਵਿਧੀਆਂ ਰਾਹੀਂ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਤੇ ਫਿਰ ਮਗਰੋਂ ਦੀ ਸਵਾਲ ਨੂੰ ਦੋਨੋਂ ਵਿਧੀਆਂ ਰਾਹੀਂ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਦੱਸਦਾ ਕਿ ਇਸੇ ਚੈਨਲ ਤੇ ਤੁਹਾਡੀਆਂ ਨੌਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਉੱਥੇ ਤੁਹਾਨੂੰ ਮਿਲੇਗੀ ninth English M C B, ninth English literature, ninth grammar, ninth science, ਫਿਰ ਨਾਈਨਥ ਮੈਥ ਨੋਟਸ, ਫਿਰ ਇੱਕ ਹੈਗੀ ਨਾਈਨਥ ਮੈਥ ਇੰਗਲਿਸ਼ ਮੀਡੀਅਮ ਦੇ ਵਿੱਚ, ninth math P S E B, ਇੱਕ ਹੈਗੀ ਬੱਚਿਓ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ 'ਚ, ਇੱਕ ਹੈਗੀ ਮੈਥ ਕਨਸੈਪਟਸ, ਇੱਕ ਹੈਗੀ ਹੈ ਆਪਣਾ ਨਾਈਨਥ ਮੈਥ ਨੋਟਸ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਇੱਕ ਹੋਰ ਬੜੀ ਵਧੀਆ ਪਲੇਲਿਸਟ ਹੈ ਐਬਰੀਵੀਏਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਨਾਲ ਜੁੜੀਆਂ ਐਬਰੀਵੀਏਸ਼ਨਸ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਗਈ ਹੈ। ਤੇ ਬੱਚਿਓ, ਇਹ ਗਿਆਨ ਦਾ ਖਜ਼ਾਨਾ ਹੈ ਅਤੇ ਬੜਾ ਰੋਚਕ ਹੈ, ਸੋ ਇਹਨੂੰ ਜ਼ਰੂਰ ਖੋਲ੍ਹ ਕੇ ਦੇਖੋ। ਆਓ ਦੇਖੀਏ ਬੱਚਿਓ ਹੁਣ ਵਾਲਾ ਸਵਾਲ। ਕਹਿੰਦੇ ਇੱਕ ਅਰਧ ਗੋਲਾਕਾਰ ਟੈਂਕੀ ਇੱਕ ਸੈਂਟੀਮੀਟਰ ਮੋਟੀ, ਜਿੱਦਾਂ ਇਹ ਜਿਹੜੀ ਹੈ ਨਾ, ਇਹ ਜਿਹੜਾ ਗੂੜਾ ਰੰਗ ਕੀਤਾ ਹੋਇਆ, ਮੰਨ ਲਓ ਇੱਕ ਸੈਂਟੀਮੀਟਰ ਡੂੰਘੀ ਇਹ ਬਣੇ ਮੋਟੀ ਹੈਗੀ ਹੈ, ਇੱਕ ਇੱਕ ਸੈਂਟੀਮੀਟਰ ਹੈ ਮੋਟੀ ਹੈ ਵਾਲੀ ਇਹੜੀ 'ਚ, ਠੀਕ ਹੈ ਨਾ। ਇੱਕ ਸੱਸਾ ਮੰਮਾ ਇੱਕ ਸੈਂਟੀਮੀਟਰ ਮੋਟੀ ਇੱਕ ਲੋਹੇ ਦੀ ਚਾਦਰ ਤੋਂ, ਸ਼ੀਟ ਤੋਂ ਬਣੀ ਹੈ। ਜੇਕਰ ਇਸ ਦਾ ਅੰਦਰੂਨੀ ਅਰਧ ਵਿਆਸ ਇੱਕ ਮੀਟਰ ਹੋਵੇ, ਇੱਥੋਂ ਦੀ ਲੈ ਕੇ ਅੰਦਰਲੇ ਪਾਸੇ ਤੋਂ, ਅੰਦਰਲੇ ਸਿਰੇ ਤੋਂ ਲੈ ਕੇ ਇੱਥੇ ਤੱਕ ਅਰਧ ਵਿਆਸ ਇੱਕ ਮੀਟਰ ਹੈ, ਤਾਂ ਟੈਂਕੀ ਨੂੰ ਬਣਾਉਣ ਲਈ ਲੱਗੇ ਲੋਹੇ ਦਾ ਘਣਫਲ ਪਤਾ ਕਰੋ। ਭਾਵ ਇਹ ਜਿਹੜੀ ਟੈਂਕੀ ਹੈ, ਇੱਕ ਤੇ ਇਹਦਾ ਮਤਲਬ ਕਿ ਸਤਹੀ ਖੇਤਰਫਲ ਹੈਗਾ, ਹਨਾ, ਤੇ ਇਹਦੀ ਮੋਟਾਈ ਵੀ ਹੈਗੀ ਹੈ। ਸੋ ਖੇਤਰਫਲ ਗੁਣਾ ਮੋਟਾਈ, ਤੇ ਜਾਂ ਫਿਰ ਇਹ ਜਿਹੜੀ ਹੈ, ਇਹ ਚੱਦਰ ਨੇ ਕਿੰਨੀ ਹਵਾ ਘੇਰੀ ਹੋਈ ਹੈ, ਠੀਕ ਹੈ ਨਾ, ਮਤਲਬ ਕਿ ਕਿੰਨਾ ਲੋਹਾ ਇਹ 'ਚ ਭਰਿਆ ਪਿਆ ਤੇ ਇੰਨੀ ਇਹਨੇ ਕਿੰਨੀ ਹਵਾ ਨੂੰ ਵਿਸਥਾਪਿਤ ਕੀਤਾ ਹੋਇਆ ਹੈ, ਇਹਨੇ ਕਿੰਨੀ ਹਵਾ ਦੀ ਥਾਂ ਮੱਲੀ ਹੋਈ ਹੈ, ਉਹ ਅਸੀਂ ਇਹਦਾ ਆਇਤਨ ਕੱਢਣਾ। ਸੋ ਬੱਚਿਓ, ਜਿਹੜਾ ਇਹ ਇੱਥੋਂ ਦੀ ਇੱਥੇ ਇੱਥੇ ਤੋਂ ਲੈ ਕੇ ਇੱਥੇ ਤੱਕ ਲੈ ਕੇ ਚੱਲਾਂਗੇ, ਉਹ ਅੰਦਰੂਨੀ ਅਰਧ ਵਿਆਸ ਹੋਏਗਾ, ਤੇ ਜਿਹੜੇ ਬਾਹਰੀ ਸਿਰੇ ਤੋਂ ਲਵਾਂਗੇ, ਬਾਹਰੀ ਸਿਰੇ ਤੋਂ, ਉਹ ਫਿਰ ਇੱਧਰੋਂ ਲਵਾਂਗੇ ਬਾਹਰੀ ਸਿਰੇ ਤੋਂ, ਫਿਰ ਉਹਦੇ ਬਾਹਰੀ ਅਰਧ ਵਿਆਸ, ਤੇ ਉਹਦੇ ਵਿੱਚ ਫਿਰ ਜਿਹੜਾ ਇੱਕ ਸੈਂਟੀਮੀਟਰ ਮੋਟਾਈ ਹੈਗੀ ਹੈ, ਉਹ ਇਹ 'ਚ ਜੁੜ ਜਾਏਗੀ, ਠੀਕ ਹੈ। ਸੋ ਇੱਕ ਸੈਂਟੀਮੀਟਰ ਮੋਟੀ ਲੋਹੇ ਦੀ ਚੱਦਰ ਤੋਂ ਬਣੀ ਇੱਕ ਮੀਟਰ, ਹੁਣ ਦੇਖੋ ਧਿਆਨ ਦੇਵੋ, ਇੱਥੇ ਸੈਂਟੀਮੀਟਰ ਹੈਗਾ ਤੇ ਇੱਥੇ ਮੀਟਰ ਹੈਗਾ। ਸੋ ਸਵਾਲ ਵਿੱਚ ਕਦੀ ਵੀ ਦੋਨੋਂ ਇਕਾਈਆਂ ਜਿਹੜੀਆਂ ਨੇ ਉਹ ਵੱਖਰੀਆਂ ਵੱਖਰੀਆਂ ਨਹੀਂ ਹੋ ਸਕਦੀਆਂ, ਸਾਰੀਆਂ ਇਕਾਈਆਂ ਇੱਕੋ ਜਿਹੀਆਂ ਹੋਣੀਆਂ ਚਾਹੀਦੀਆਂ। ਸੋ ਅਸੀਂ ਇੱਕ ਵਾਰ ਕੀ ਕਰਾਂਗੇ, ਇੱਕ ਵਾਰ ਸਵਾਲ ਨੂੰ ਕਰਾਂਗੇ ਸੈਂਟੀਮੀਟਰ ਨੂੰ ਮੀਟਰ 'ਚ ਬਦਲ ਕੇ ਕਰਾਂਗੇ, ਤੇ ਦੂਜੀ ਵਿਧੀ ਵਿੱਚ ਅਸੀਂ ਮੀਟਰ ਨੂੰ ਸੈਂਟੀਮੀਟਰ 'ਚ ਬਦਲ ਕੇ ਕਰਾਂਗੇ, ਤਾਂ ਕਿ ਤੁਹਾਨੂੰ ਦੋਨੋਂ ਸਿਰਿਆਂ ਤੋਂ ਸਵਾਲ ਕਰਨ ਦੀ ਸਹੂਲਤ ਹੋਵੇ ਤੇ ਤੁਹਾਨੂੰ ਪਤਾ ਹੋਵੇ ਕਿਵੇਂ ਕਰਨਾ ਹੈ, ਤੁਹਾਨੂੰ ਰੱਟਾ ਨਾ ਲਾਉਣਾ ਪਵੇ, ਠੀਕ ਹੈ। ਅੰਦਰੂਨੀ ਅਰਧ ਵਿਆਸ ਵਾਲੀ ਅਰਧ ਗੋਲਾਕਾਰ ਟੈਂਕੀ ਹੈਗੀ ਹੈ। ਆਓ ਦੇਖੀਏ ਹੁਣ।
ਅਰਧ ਗੋਲਾਕਾਰ ਟੈਂਕੀ ਦਾ ਅੰਦਰੂਨੀ ਅਰਧ ਵਿਆਸ, ਉਹਨੂੰ ਆਰ ਮੰਨ ਲਓ, ਹਨਾ, ਤੇ ਇੱਕ ਮੀਟਰ ਹੈਗਾ। ਤੇ ਟੈਂਕੀ ਦੀ ਚੱਦਰ ਦੀ ਮੋਟਾਈ ਇੱਕ ਸੈਂਟੀਮੀਟਰ ਹੈਗੀ ਹੈ। ਹੁਣ ਸੈਂਟੀਮੀਟਰ ਨੂੰ ਅਸੀਂ ਮੀਟਰ 'ਚ ਬਦਲਾਂਗੇ ਤੇ ਇੱਕ ਬਟਾ ਸੌ ਮੀਟਰ, ਜ਼ੀਰੋ ਪੁਆਇੰਟ ਜ਼ੀਰੋ ਇੱਕ ਮੀਟਰ ਹੋ ਗਿਆ। ਹੁਣ ਇਹ ਮੋਟਾਈ ਵੀ ਮੀਟਰ ਵਿੱਚ ਆ ਗਈ। ਸੋ ਟੈਂਕੀ ਦਾ ਬਾਹਰੀ ਅਰਧ ਵਿਆਸ ਕਿੰਨਾ ਹੋ ਜਾਏਗਾ ਬੱਚੋ? ਵੱਡਾ ਆਰ। ਉਹ 'ਚ ਕੀ ਹੋ ਜਾਏਗਾ? ਇਹ ਮੋਟਾਈ ਜੁੜ ਜਾਏਗੀ। ਸੋ ਇੱਕ ਜਮਾ ਜ਼ੀਰੋ ਪੁਆਇੰਟ ਜ਼ੀਰੋ ਇੱਕ ਬਰਾਬਰ ਇੱਕ ਪੁਆਇੰਟ ਜ਼ੀਰੋ ਇੱਕ ਮੀਟਰ, ਠੀਕ ਹੈ ਨਾ, ਕਿਉਂਕਿ ਇਹ ਮੀਟਰ ਦੇ ਵਿੱਚ ਇਹ ਮੀਟਰ ਜੋੜ ਦਿੱਤਾ। ਹੁਣ ਲੋਹੇ ਦੀ ਚੱਦਰ ਦਾ ਘਣਫਲ ਬੜਾ ਸੌਖਾ ਹੈ ਬੱਚਿਓ, ਮਤਲਬ ਕਿ ਇਹ 'ਚ ਕੋਈ ਬਹੁਤ ਜ਼ਿਆਦਾ ਗੁੰਝਲਾਂ ਨਹੀਂ ਪਾਣੀਆਂ, ਪਰ ਜਦਾਂ ਕਿ ਜਦ ਤੱਕ ਇੱਦਾਂ ਦੇ ਸਵਾਲ ਹੱਥੋਂ ਨਾ ਨਿਕਲੇ ਹੋਣ, ਸਾਡੀ ਨਿਗਾਹ 'ਚੋਂ ਨਾ ਨਿਕਲੇ ਹੋਣ, ਸਾਡਾ ਧਿਆਨ ਨਹੀਂ ਜਾਂਦਾ। ਬਸ ਇਹ ਇੰਨਾ ਹੀ ਕੰਮ ਕਰਨਾ ਕਿ ਟੈਂਕੀ ਦਾ ਬਾਹਰੀ ਘਣਫਲ, ਬਾਹਰੀ ਘਣਫਲ ਘਟਾ ਟੈਂਕੀ ਦਾ ਅੰਦਰੂਨੀ ਘਣ ਘਣਫਲ। ਵੀ ਜਿਹੜੀ ਟੈਂਕੀ ਬਾਹਰ ਜਿਹੜਾ ਬਾਹਰਲਾ ਹਿੱਸਾ ਹੈ, ਠੀਕ ਹੈ ਨਾ, ਉਹਨੇ ਕਿੰਨੀ ਹਵਾ ਘੇਰੀ ਹੋਈ ਹੈ ਤੇ ਅੰਦਰ ਉਹਦੇ ਕਿੰਨੀ ਹਵਾ ਭਰੀ ਪਈ ਹੈ, ਮਤਲਬ ਬਾਹਰਲੇ ਪਾਸੇ ਉਹਨੇ ਕਿੰਨੀ ਹਵਾ ਵਿਸਥਾਪਿਤ ਕੀਤੀ ਹੈ ਤੇ ਅੰਦਰ ਕਿੰਨੀ ਹਵਾ ਉਹਨੇ ਉਹ 'ਚ ਭਰੀ ਹੋਈ ਹੈ। ਤੇ ਜਦੋਂ ਉਹ 'ਚੋਂ ਕੱਢ ਦਾਂਗੇ ਤੇ ਬੱਚੋ ਕੀ ਆ ਜਾਏਗਾ ਸਾਡੇ ਕੋਲ? ਸਾਡੇ ਕੋਲ ਲੋਹੇ ਦੀ ਚੱਦਰ ਦਾ ਘਣਫਲ ਆ ਜਾਏਗਾ। ਭਾਵ ਉਹ ਜਿਹੜੀ ਟੈਂਕੀ ਨੇ ਹਵਾ ਵਿਸਥਾਪਿਤ ਕੀਤੀ ਹੋਈ ਹੈ, ਜਿੱਥੇ ਉਹ ਟਿਕੀ ਹੋਈ ਹੈ ਪੁਲਾੜ ਦੇ ਮਤਲਬ ਸਪੇਸ ਦੇ ਵਿੱਚ, ਹਵਾ ਦੇ ਵਿੱਚ ਹੈਗੀ ਹੈ ਉਹ ਟੈਂਕੀ, ਤੇ ਉਹ ਸਾਡੇ ਕੋਲ ਉਸ ਚੱਦਰ ਦਾ ਘਣਫਲ ਆ ਜਾਏਗਾ। ਤੇ ਕਿਉਂਕਿ ਅਰਧ ਗੋਲਾਕਾਰ ਹੈਗੀ ਹੈ ਤੇ ਇਸ ਕਰਕੇ ਦੋ ਬਟਾ ਤਿੰਨ ਹੈਗਾ, ਚਾਰ ਬਟਾ ਤਿੰਨ ਨਹੀਂ ਹੈਗਾ। ਦੋ ਬਟਾ ਤਿੰਨ ਪਾਈ ਆਰ ਦਾ ਘਣ ਵੱਡੇ ਆਰ ਦਾ ਤੇ ਘਟਾ ਦੋ ਬਟਾ ਤਿੰਨ ਪਾਈ ਛੋਟੇ ਆਰ ਦਾ ਘਣ। ਦੋ ਬਟਾ ਤਿੰਨ ਇੱਥੇ ਵੀ ਹੈਗਾ, ਦੋ ਬਟਾ ਤਿੰਨ ਇੱਥੇ ਵੀ ਹੈਗਾ, ਪਾਈ ਇੱਥੇ ਵੀ ਹੈਗਾ, ਪਾਈ ਇੱਥੇ ਵੀ ਹੈਗਾ। ਸੋ ਦੋ ਬਟਾ ਤਿੰਨ ਪਾਈ ਜਿਹੜਾ ਹੈ ਬਾਹਰ ਆ ਜਾਏਗਾ, ਸਾਂਝਾ ਕਾਮਨ ਆ ਜਾਏਗਾ, ਤੇ ਬ੍ਰੈਕਟ ਪਾ ਕੇ ਆਰ ਦਾ ਘਣ ਵੱਡੇ ਆਰ ਦਾ ਘਣ ਘਟਾ, ਇੱਥੇ ਘਟਾ ਦਾ ਨਿਸ਼ਾਨ ਤੇ ਛੋਟੇ ਆਰ ਦਾ ਘਣ। ਹੁਣ ਅਸੀਂ ਮੁੱਲ ਭਰ ਦੇਵਾਂਗੇ। ਸੋ ਦੋ ਬਟਾ ਤਿੰਨ ਗੁਣਾ ਬਾਈ ਬਟਾ ਸੱਤ, ਬ੍ਰੈਕਟ ਪਾਇਆ ਇੱਕ ਪੁਆਇੰਟ ਜ਼ੀਰੋ ਇੱਕ ਦਾ ਘਣ ਆਰ ਦਾ ਤੇ ਇੱਕ ਦਾ ਘਣ। ਇਹ ਹੋ ਗਿਆ ਦੋ ਗੁਣਾ ਬਾਈ ਚੁਤਾਲੀ ਤੇ ਸੱਤ ਇੱਕੀ, ਚੁਤਾਲੀ ਬਟਾ ਇੱਕ। ਹੁਣ ਬੱਚਿਓ ਜੇ ਤੁਸੀਂ ਇਹਦਾ ਘਣ ਕਰੋਗੇ ਤੇ ਬਹੁਤ ਟਾਈਮ ਲੱਗੇਗਾ, ਠੀਕ ਹੈ ਨਾ, ਇਹਦਾ ਤੇ ਸੌਖਾ ਹੀ, ਇੱਕ ਦਾ ਘਣ ਤੇ ਇੱਕ ਹੀ ਹੋਏਗਾ। ਪਰ ਬੱਚਿਓ ਮੈਂ ਤੁਹਾਨੂੰ ਪ੍ਰੈਕਟੀਕਲੀ ਦੱਸਣਾ ਚਾਹੁੰਦਾ ਵੀ ਅਸੀਂ ਕਈ ਚੀਜ਼ਾਂ ਨੂੰ, ਕੈਲਕੂਲੇਸ਼ਨਾਂ, ਗੁੰਝਲਾਂ ਨੂੰ ਸੌਖਾ ਕਰ ਸਕਦੇ ਹਾਂ। ਅਸੀਂ ਇਹ ਪੜ੍ਹ ਚੁੱਕੇ ਹਾਂ ਕਿ A ਦਾ ਘਣ ਘਟਾ B ਦਾ ਘਣ, ਇਹ ਜਿਹੜੀ ਸਰਵਸਮਤਾ ਹੈਗੀ ਹੈ ਇਹ ਇਹਦੇ ਬਰਾਬਰ ਹੁੰਦੀ ਹੈ। ਦੇਖੋ ਇਹ ਤੁਹਾਨੂੰ ਪਤਾ ਹੋਣੀ ਚਾਹੀਦੀ, A ਘਣ ਘਟਾ B ਘਣ ਜਿਹੜਾ ਹੁੰਦਾ ਹੈ ਇਹ ਹੁੰਦਾ A ਘਟਾ B, bracket ਪਾ ਕੇ A ਦਾ ਵਰਗ ਜਮਾ A B ਜਮਾ B ਦਾ ਵਰਗ। ਇਹ ਅਸੀਂ ਚੀਜ਼ਾਂ ਪੜ੍ਹ ਚੁੱਕੇ ਹਾਂ ਆਪਣੀ ਕਿਤਾਬ 'ਚ, ਠੀਕ ਹੈ ਨਾ। ਸੋ ਹੁਣ ਇਹਨੂੰ ਕੀ ਕਰਾਂਗੇ, ਇਹ A ਹੋ ਗਿਆ ਘਟਾ ਇਹ B ਹੋ ਗਿਆ, ਫਿਰ A ਦਾ ਵਰਗ ਜਮਾ A ਗੁਣਾ B ਤੇ ਜਮਾ B ਦਾ ਵਰਗ, ਬੜਾ ਸੌਖਾ ਹੋ ਜਾਏਗਾ। ਹੁਣ ਦੇਖੋ ਹੁਣ ਸਾਨੂੰ ਇਹ ਇੱਕ ਸੌ ਇੱਕ ਨੂੰ ਇੱਕ ਸੌ ਇੱਕ ਨਾਲ ਗੁਣਾ ਕਰਨਾ, ਫਿਰ ਜੋ ਆਏਗਾ ਫਿਰ ਉਹਨੂੰ ਇੱਕ ਸੌ ਇੱਕ ਨਾਲ ਗੁਣਾ ਕਰਨਾ, ਉਹ 'ਚ ਬਹੁਤ ਟਾਈਮ ਲੱਗ ਜਾਏਗਾ। ਹੁਣ ਤੁਸੀਂ ਦੇਖੋਗੇ ਬੱਚਿਓ ਇਹ ਬੜਾ ਸੌਖਾ ਹੋ ਜਾਏਗਾ। ਅਸੀਂ ਇਹ ਵਾਲੀ ਚੀਜ਼ ਵਰਤਾਂਗੇ।
ਸੋ ਇਹ ਚੀਜ਼ ਇੱਥੇ ਵਰਤਾਂਗੇ। ਸੋ ਇਹ ਕੀ ਹੋ ਜਾਏਗਾ ਬੱਚਿਓ? ਇੱਕ ਪੁਆਇੰਟ ਜ਼ੀਰੋ ਇੱਕ ਚੋਂ ਇੱਕ ਗਿਆ ਤੇ ਕਿੰਨਾ ਹੋ ਗਿਆ? ਪੁਆਇੰਟ ਜ਼ੀਰੋ ਇੱਕ। ਤੇ ਇੱਕ ਸੌ ਇੱਕ ਦਾ ਵਰਗ ਕਰਨਾ ਬੜਾ ਸੌਖਾ ਹੈਗਾ, ਇੱਕ ਪੁਆਇੰਟ ਜ਼ੀਰੋ ਦੋ ਜ਼ੀਰੋ ਇੱਕ ਆ ਗਿਆ। ਤੇ ਇਹ ਇੱਕ ਦਾ ਮਤਲਬ ਇੱਕ ਹੀ ਹੁੰਦਾ, ਤੇ ਇੱਕ ਨਾਲ ਜਿਹੜੇ ਗੁਣਾ ਕਰਾਂਗੇ ਤੇ ਉਹੀ ਆਏਗਾ, ਤੇ ਇੱਕ ਵਿੱਚ ਇੱਕ ਜੁੜ ਜਾਏਗਾ ਤੇ ਦੋ ਪੁਆਇੰਟ ਜ਼ੀਰੋ ਇੱਕ ਹੋ ਗਿਆ। ਕਿੰਨਾ ਸੌਖਾ ਹੋ ਗਿਆ, ਜ਼ਬਾਨੀ ਹੋ ਗਿਆ ਤੇ, ਹਨਾ। ਸੋ ਚੁਤਾਲੀ ਬਟਾ ਇੱਕੀ ਤੇ ਹੁਣ ਜ਼ੀਰੋ ਪੁਆਇੰਟ ਜ਼ੀਰੋ ਇੱਕ ਨੂੰ ਗੁਣਾ ਕੀਤਾ, ਇਹ ਹੋ ਜਾਏਗਾ ਤਿੰਨ ਪੁਆਇੰਟ ਜ਼ੀਰੋ ਤਿੰਨ ਜ਼ੀਰੋ ਇੱਕ, ਤਿੰਨ ਪੁਆਇੰਟ ਜ਼ੀਰੋ ਤਿੰਨ ਜ਼ੀਰੋ ਜਿਹੜੇ ਜੋੜਿਆ ਤੇ, ਠੀਕ ਹੈ। ਹੁਣ ਜਿਹੜੇ ਇਹ ਪੁਆਇੰਟ ਜ਼ੀਰੋ ਇੱਕ ਕਰਾਂਗੇ ਤੇ ਬੱਚਿਓ ਇਹ ਇੱਥੇ ਸ਼ਿਫਟ ਹੋ ਜਾਏਗਾ, ਇਹ ਆਪਣੀ ਜ਼ੀਰੋ ਤਿੰਨ ਹੋ ਜਾਏਗਾ, ਜ਼ੀਰੋ ਪੁਆਇੰਟ ਜ਼ੀਰੋ ਤਿੰਨ ਹੋ ਜਾਏਗਾ। ਤੇ ਜਿਹੜੇ ਚੁਤਾਲੀ ਨਾਲ ਗੁਣਾ ਕਰਾਂਗੇ ਤੇ ਸਾਡੇ ਕੋਲ ਇਹ ਆ ਗਿਆ, ਤੇ ਇੱਕੀ ਨਾਲ ਜਿਹੜੇ ਭਾਗ ਕਰਾਂਗੇ ਜ਼ੀਰੋ ਪੁਆਇੰਟ ਛੇ, ਜ਼ੀਰੋ ਪੁਆਇੰਟ ਜ਼ੀਰੋ ਛੇ ਤਿੰਨ ਚਾਰ ਨੌ, ਇਹ ਇਹਦੇ ਅੱਗੇ ਵੀ ਹੈਗਾ, ਜੇ ਭਾਗ ਕਰਾਂਗੇ ਤੇ ਇਹਦੇ ਅੱਗੇ ਵੀ ਹੈਗਾ, ਪਰ ਅਸੀਂ ਕੀ ਕੀਤਾ, ਇਹਨੂੰ ਨੌ ਤੱਕ ਚਾਰ ਚਾਰ ਪੰਜ ਦਸ਼ਮਲਵ ਥਾਵਾਂ ਤੱਕ ਲੈ ਕੇ ਮੀਟਰ ਘਣ ਲਗਭਗ ਆ ਗਿਆ ਸਾਡੇ ਕੋਲ ਜਵਾਬ। ਸੋ ਇਸ ਤਰ੍ਹਾਂ ਟੈਂਕੀ ਨੂੰ ਲੱਗੇ ਲੋਹੇ ਦਾ ਘਣਫਲ ਬਰਾਬਰ ਸਿਫਰ ਦਸ਼ਮਲਵ ਸਿਫਰ ਛੇ ਤਿੰਨ ਚਾਰ ਨੌ ਮੀਟਰ ਘਣ ਲਗਭਗ ਸਾਡਾ ਜਵਾਬ ਆ ਗਿਆ। ਆਓ ਦੂਜੀ ਵਿਧੀ ਨਾਲ ਦੇਖੀਏ। ਦੂਜੀ ਵਿਧੀ ਦੂਜੀ ਵਿਧੀ ਨਾਲ ਬੱਚੇ ਹੁਣ ਅਸੀਂ ਕੀ ਕਰਾਂਗੇ, ਅਸੀਂ ਮੀਟਰ ਨੂੰ ਸੈਂਟੀਮੀਟਰ 'ਚ ਬਦਲ ਲਾਂਗੇ। ਕਈ ਵਾਰ ਕੀ ਹੁੰਦਾ ਹੈ, ਉਹ ਤੁਹਾਨੂੰ ਸਵਾਲ ਵਿੱਚ ਕਹਿ ਵੀ ਦਿੰਦੇ ਨੇ ਕਿ ਜਵਾਬ ਤੁਸੀਂ ਸੈਂਟੀਮੀਟਰ ਘਣ ਵਿੱਚ ਦੇਵੋ ਜਾਂ ਜਵਾਬ ਤੁਸੀਂ ਮੀਟਰ ਘਣ ਵਿੱਚ ਦੇਵੋ। ਸੋ ਇਹ ਮੈਂ ਤਾਂ ਕਰ ਰਿਹਾ ਤਾਂ ਕਿ ਤੁਹਾਨੂੰ ਇਹ ਵੀ ਪਤਾ ਲੱਗ ਜਾਏ ਕਿ ਮੀਟਰ ਘਣ ਨੂੰ ਸੈਂਟੀਮੀਟਰ ਘਣ 'ਚ ਕਿੱਦਾਂ ਬਦਲੀਦਾ ਤੇ ਸੈਂਟੀਮੀਟਰ ਘਣ ਨੂੰ ਮੀਟਰ ਘਣ ਵਿੱਚ ਕਿੱਦਾਂ ਬਦਲੀਦਾ, ਠੀਕ ਹੈ ਨਾ, ਤਾਂ ਕਿ ਹਰ ਪੱਖੋਂ ਤੁਹਾਨੂੰ ਜਿਹੜੀ ਇਹ ਗਣਿਤ ਦੀ ਜਿਹੜੀਆਂ ਬਰੀਕੀਆਂ ਨੇ ਉਹ ਸਮਝ ਆ ਜਾਵੇ। ਸੋ ਬੱਚਿਓ ਅਸੀਂ ਇਕੱਲਾ ਅਭਿਆਸ ਹੀ ਨਹੀਂ ਕਰਨੇ, ਇਕੱਲੇ ਰੱਟੇ ਨਹੀਂ ਲਾਣੇ, ਅਸੀਂ ਵਿਸ਼ੇ ਨੂੰ ਚੰਗੀ ਤਰ੍ਹਾਂ ਸਮਝਣਾ ਹੈ ਤਾਂ ਕਿ ਆਉਣ ਵਾਲੇ ਸਮੇਂ 'ਚ ਜਦੋਂ ਅਸੀਂ ਕੋਈ ਕੰਪੀਟੀਸ਼ਨ ਦੇ ਪੇਪਰ ਦਈਏ, ਕੋਈ ਰੇਲਵੇ ਦੇ ਦਈਏ, ਕੋਈ ਬੈਂਕਿੰਗ ਦੇ ਦਈਏ, ਕੋਈ ਪੀ ਸੀ ਐਸ ਦੇ ਦਈਏ, ਉੱਥੇ ਸਾਡਾ ਦਿਮਾਗ ਇੰਨਾ ਵਿਕਸਿਤ ਹੋ ਚੁੱਕਾ ਹੋਵੇ ਕਿ ਕਿਸੇ ਵੀ ਕਿਸਮ ਦੇ ਟੇਢੇ ਮੇਢੇ ਸਵਾਲ ਵੀ ਆਉਣ ਤੇ ਅਸੀਂ ਉਹਨਾਂ ਨੂੰ ਕਰਨ ਦੇ ਯੋਗ ਹੋ ਜਾਈਏ, ਠੀਕ ਹੈ। ਸੋ ਅਰਧ ਗੋਲਾਕਾਰ ਟੈਂਕੀ ਦਾ ਅੰਦਰੂਨੀ ਅਰਧ ਵਿਆਸ ਆਰ ਬਰਾਬਰ ਇੱਕ ਮੀਟਰ, ਤੇ ਹੁਣ ਅਸੀਂ ਇਹਨੂੰ ਕੀ ਕਰਾਂਗੇ, ਸੌ ਸੈਂਟੀਮੀਟਰ ਇਹ 'ਚ ਬਦਲ ਲਾਂਗੇ। ਟੈਂਕੀ ਦੀ ਚੱਦਰ ਦੀ ਮੋਟਾਈ ਇੱਕ ਸੈਂਟੀਮੀਟਰ, ਹੁਣ ਇਹਨੂੰ ਇੱਕ ਸੈਂਟੀਮੀਟਰ 'ਚ ਹੀ ਰਹਿਣ ਦਾਂਗੇ। ਸੋ ਟੈਂਕੀ ਦਾ ਬਾਹਰੀ ਅਰਧ ਵਿਆਸ ਆਰ ਇੱਕ ਸੌ ਜਮ੍ਹਾਂ ਇੱਕ, ਇੱਕ ਸੌ ਇੱਕ ਸੈਂਟੀਮੀਟਰ ਹੋ ਗਿਆ। ਲੋਹੇ ਦੀ ਚੱਦਰ ਦਾ ਘਣਫਲ ਬਰਾਬਰ ਟੈਂਕੀ ਦਾ ਬਾਹਰੀ ਘਣਫਲ ਘਟਾ ਟੈਂਕੀ ਦਾ ਅੰਦਰੂਨੀ, ਇੱਥੇ ਘਣਫਲ ਰੱਖਣਾ ਭੁੱਲ ਗਿਆ ਮੈਂ, ਠੀਕ ਹੈ, ਅੰਦਰੂਨੀ ਘਣਫਲ ਇੱਥੇ ਲਿਖਣਾ ਸੀ, ਠੀਕ ਹੈ ਬੱਚਿਓ। ਸੋ ਦੋ ਬਟਾ ਤਿੰਨ ਪਾਈ ਆਰ ਘਣ ਘਟਾ ਦੋ ਬਟਾ ਤਿੰਨ ਪਾਈ ਆਰ ਘਣ ਬਰਾਬਰ ਦੋ ਬਟਾ ਤਿੰਨ ਪਾਈ ਐ, ਹਾਲੇ ਤਾਂ ਇੱਥੇ ਤੱਕ ਸੇਮ ਹੈਗਾ ਜਿੱਦਾਂ ਪਹਿਲੇ ਸੀਗਾ। ਹੁਣ ਫਰਕ ਹੈ ਇੱਥੇ ਇੱਕ ਪੁਆਇੰਟ ਜ਼ੀਰੋ ਇੱਕ ਸੀਗਾ, ਇੱਥੇ ਇੱਕ ਸੀਗਾ, ਇੱਥੇ ਆ ਗਿਆ ਇੱਕ ਸੌ ਇੱਕ ਘਣ, ਇੱਥੇ ਆ ਗਿਆ ਸੌ ਦਾ ਘਣ। ਫਿਰ ਬੱਚਿਓ ਇਹੀ ਵਾਲੀ ਸਰਵਸਮਤਾ ਅਸੀਂ ਵਰਤਾਂਗੇ। ਸੋ ਚੁਤਾਲੀ ਬਟਾ ਇੱਥੇ ਗਲਤੀ ਹੋ ਗਈ, ਚੁਤਾਲੀ ਬਟਾ ਇੱਕ ਹੀ ਆਉਣਾ ਹੈ।
ਚੁਤਾਲੀ ਬਟਾ ਇੱਕੀ, ਤਿੰਨ ਸੱਤ ਤਿੰਨ ਸੱਤ ਇੱਕੀ, ਠੀਕ ਹੈ ਨਾ, ਇਹ ਸੱਤ ਨਹੀਂ ਹੈਗਾ। ਸੋ ਬੱਚਿਓ ਇਹ ਇੱਕ ਸੌ ਇੱਕ ਘਟਾ ਸੌ, ਹੁਣ ਦੇਖੋ ਇੱਕ ਸੌ ਇੱਕ ਚੋਂ ਜਦੋਂ ਸੌ ਘਟਾਉਂਗੇ ਸਿੱਧਾ ਇੱਕ ਆ ਜਾਏਗਾ। ਕਿੰਨਾ ਸੌਖਾ ਹੋ ਗਿਆ। ਇੱਕ ਸੌ ਇੱਕ ਦਾ ਵਰਗ, ਫਿਰ ਇੱਕ ਸੌ ਇੱਕ ਗੁਣਾ ਸੌ ਤੇ ਸੌ ਦਾ ਵਰਗ। ਸੌ ਦਾ ਵਰਗ ਕਰਨਾ ਬੜਾ ਸੌਖਾ ਹੈਗਾ। ਇੱਕ ਸੌ ਇੱਕ ਨੂੰ ਸੌ ਨਾਲ ਗੁਣਾ ਕरें, ਦੋ ਅੱਗੇ ਸਿਫਰਾਂ ਲਾ ਦਿਓ, ਹੈ ਨਾ। ਸੋ ਇੱਥੇ ਇੱਕੀ ਠੀਕ ਹੈਗਾ, ਠੀਕ ਹੈ। ਸੋ ਇੱਕ ਸੌ ਇੱਕ ਚੋਂ ਸੌ ਗਿਆ, ਆਪਣਾ ਇੱਕ ਸੌ ਇੱਕ ਐਵੇਂ ਦੁਬਾਰਾ ਫਿਰ ਲਿਖ ਦਿੱਤਾ ਇੱਥੇ ਤੁਹਾਡੀ ਸਹੂਲਤ ਲਈ। ਹੁਣ ਦੇਖੋ ਚੁਤਾਲੀ ਬਟਾ ਇੱਕੀ ਗੁਣਾ ਇੱਕ ਤੇ ਐਸ ਇੱਕ ਸੌ ਇੱਕ ਦਾ ਵਰਗ ਹੈ ਇੱਕ ਸੌ ਦੋ, ਇਹ ਇੱਕ ਸਿਫਰ ਦੋ ਸਿਫਰ ਇੱਕ, ਇੱਕ ਸੌ ਇੱਕ ਦੋ ਸਿਫਰਾਂ ਲੱਗੀਆਂ ਤੇ ਇਹ ਸੌ, ਮਤਲਬ ਕਿ ਇੱਕ ਦੇ ਅੱਗੇ ਚਾਰ ਸਿਫਰਾਂ ਲੱਗੀਆਂ ਕਿ ਸੌ ਦਾ ਵਰਗ ਹੈਗਾ। ਸੋ ਚੁਤਾਲੀ ਬਟਾ ਇੱਕੀ ਗੁਣਾ ਤੇ ਇਹ ਬੱਚਿਓ ਜਿਹੜੇ ਜੋੜਿਆ ਤੇ ਇਹ ਬਣ ਗਿਆ ਤੀਹ ਹਜ਼ਾਰ ਤਿੰਨ ਸੌ ਇੱਕ। ਕਿੰਨਾ ਸੌਖਾ ਹੈ। ਇਹ ਦੇਖੋ ਨਾ, ਇੱਥੇ ਦਸ ਹਜ਼ਾਰ ਹੈਗਾ, ਇੱਥੇ ਵੀ ਦਸ ਹਜ਼ਾਰ ਹੈਗਾ, ਇੱਥੇ ਵੀ ਦਸ ਹਜ਼ਾਰ ਹੈਗਾ। ਇਹ ਵਾਲਾ ਦਸ, ਦਸ ਦਸ ਤੀਹ ਹੋ ਗਿਆ ਤੇ ਫਿਰ ਇੱਥੇ ਹੈਗਾ ਦੋ ਸੌ ਇੱਕ ਤੇ ਇੱਥੇ ਕਿੰਨਾ ਹੈਗਾ ਸੌ, ਠੀਕ ਹੈ ਨਾ, ਤੇ ਕਿੰਨਾ ਆ ਜਾਏਗਾ ਤਿੰਨ ਸੌ ਇੱਕ, ਤੇ ਇੱਥੇ ਸਿਫਰਾਂ ਹੀ ਇਕੱਲੀਆਂ, ਸੋ ਤੇ ਤੀਹ ਹਜ਼ਾਰ ਤਿੰਨ ਸੌ ਇੱਕ ਸਾਫ਼ ਪਤਾ ਲੱਗਦਾ ਇੱਦਾਂ। ਸੋ ਜਿਹੜੇ ਇਹਨੂੰ ਚੁਤਾਲੀ ਨਾਲ ਗੁਣਾ ਕੀਤਾ ਤੇ ਇੱਦਾਂ ਆ ਗਿਆ ਇੱਕੀ ਆ ਗਿਆ ਬਟਾ ਇੱਕੀ, ਇਹ ਇਹ ਜਿਹੜੇ ਭਾਗ ਕੀਤਾ ਤੇ ਇਹ ਆਏਗਾ ਬੱਚਿਓ ਸਾਡੇ ਕੋਲ ਪੂਰਾ ਅਸਲ ਵਿੱਚ ਇੰਨਾ, ਇਹ ਛੇ ਤਿੰਨ ਚਾਰ ਅੱਠ ਸੱਤ ਦਸ਼ਮਲਵ ਅੱਠ ਜ਼ੀਰੋ ਨੌ ਪੰਜ ਸੈਂਟੀਮੀਟਰ ਘਣ। ਹੁਣ ਜੇ ਤੇ ਕਹਿਣ ਕਿ ਸੈਂਟੀਮੀਟਰ ਘਣ 'ਚ ਹੀ ਰਹਿਣ ਦਿਓ ਤੇ ਫਿਰ ਸਾਡਾ ਜਵਾਬ ਇੱਥੇ ਹੀ ਖਤਮ ਹੋ ਜਾਏਗਾ, ਠੀਕ ਹੈ। ਪਰ ਜਵਾਬ ਹੈਗਾ ਸਾਡਾ ਮੀਟਰ ਘਣ ਵਿੱਚ, ਉਹਨਾਂ ਨੇ ਕਿਹਾ ਨਹੀਂ ਪਰ ਪਿੱਛੇ ਕਿਤਾਬ 'ਚ ਤੁਹਾਡਾ ਜਵਾਬ ਮੀਟਰ ਘਣ ਵਿੱਚ ਹੈਗਾ। ਤੇ ਬੱਚਿਓ ਇਹ ਚੀਜ਼ ਚੇਤੇ ਰੱਖਣੀ ਹੈ ਕਿ ਦਸ ਲੱਖ ਸੈਂਟੀਮੀਟਰ ਘਣ ਜਿਹੜਾ ਹੈ ਇੱਕ ਮੀਟਰ ਘਣ ਦੇ ਬਰਾਬਰ ਹੁੰਦਾ ਹੈ। ਇਹ ਕਿਉਂ ਬੱਚਿਓ ਤੁਸੀਂ ਛੇ ਸਿਫਰਾਂ ਕਿੱਦਾਂ ਆ ਗਈਆਂ? ਕਿਉਂਕਿ ਬੱਚਿਓ ਇੱਕ, ਇੱਕ ਮੀਟਰ ਵਿੱਚ ਸੌ ਸੈਂਟੀਮੀਟਰ ਹੁੰਦੇ ਨੇ, ਇੱਕ ਮੀਟਰ ਵਿੱਚ ਸੌ ਸੈਂਟੀਮੀਟਰ ਹੁੰਦੇ ਨੇ। ਸੋ ਬੱਚਿਓ ਇੱਕ ਮੀਟਰ ਘਣ ਹੈਗਾ ਤੇ ਇਹਨਾਂ ਨੇ ਸੌ ਗੁਣਾ ਸੌ ਗੁਣਾ ਸੌ, ਜਿਹੜਾ ਸੌ ਸੈਂਟੀਮੀਟਰ ਤਿੰਨ ਵਾਰ ਗੁਣਾ ਹੋਏਗਾ ਤੇ ਜਿਹੜੇ ਸੌ ਤਿੰਨ ਵਾਰ ਗੁਣਾ ਹੋਏਗਾ, ਸੌ ਗੁਣਾ ਸੌ ਗੁਣਾ ਸੌ ਤੇ ਛੇ ਸਿਫਰਾਂ ਆ ਜਾਣਗੀਆਂ, ਤਾਂ ਕਰਕੇ ਇੱਦਾਂ ਆਉਂਦੀਆਂ। ਸੋ ਬੱਚਿਓ ਇਹ ਜਿਹੜਾ ਹੈਗਾ ਸੈਂਟੀਮੀਟਰ ਘਣ ਤੇ ਬਟਾ ਦਸ ਲੱਖ ਇਹ ਮੀਟਰ ਘਣ ਵਿੱਚ ਆ ਜਾਏਗਾ। ਹੁਣ ਦੇਖੋ ਇੱਕ ਦੋ ਤਿੰਨ ਚਾਰ ਪੰਜ ਛੇ, ਇੱਥੇ ਅਸੀਂ ਗਿਣਾਂਗੇ ਇੱਕ ਦੋ ਤਿੰਨ ਚਾਰ ਪੰਜ ਤੇ ਇੱਕ ਸਿਫਰ ਲਗਾ ਕੇ ਛੇ ਹੋ ਜਾਏਗਾ। ਸੋ ਸਿਫਰ ਦਸ਼ਮਲਵ ਸਿਫਰ ਛੇ ਤਿੰਨ ਚਾਰ ਅੱਠ ਪੰਜ ਸੱਤ ਅੱਠ ਜ਼ੀਰੋ ਨੌ ਪੰਜ ਮੀਟਰ ਘਣ ਵਿੱਚ ਆ ਗਿਆ। ਹੁਣ ਅਸੀਂ ਨਿਕਟੀਕਰਨ ਕਰ ਦਿੰਦੇ ਹਾਂ, ਇੱਥੇ ਤੱਕ ਲੈ ਲੈਂਦੇ ਹਾਂ ਆਪਾਂ, ਕਿਉਂਕਿ ਇਹ ਅੱਠ ਤੋਂ ਬਾਅਦ ਸੱਤ ਹੈਗਾ ਜੋ ਕਿ ਚਾਰ ਤੋਂ ਵੱਡਾ ਹੈਗਾ, ਸੋ ਇਸ ਕਰਕੇ ਅਸੀਂ ਇੱਥੇ ਨੌ ਲਿਖ ਦੇਵਾਂਗੇ। ਸੋ ਸਿਫਰ ਦਸ਼ਮਲਵ ਸਿਫਰ ਛੇ ਤਿੰਨ ਚਾਰ ਨੌ ਮੀਟਰ ਘਣ ਲਗਭਗ ਲਿਖ ਦੇਵਾਂਗੇ। ਇਹ ਪੂਰਾ ਸੀਗਾ ਜਵਾਬ ਤੇ ਇਹ ਲਗਭਗ ਹੈਗਾ। ਸੋ ਇਸ ਤਰ੍ਹਾਂ ਟੈਂਕੀ ਨੂੰ ਲੱਗੇ ਲੋਹੇ ਦਾ ਘਣਫਲ ਜਿੱਦਾਂ ਸਾਡਾ ਇਹ ਜਵਾਬ ਆ ਗਿਆ। ਸੋ ਇਸ ਤਰ੍ਹਾਂ ਬੱਚਿਓ ਦੋਨੋਂ ਢੰਗਾਂ ਦੇ ਨਾਲ ਤੁਸੀਂ ਇਹ ਸਵਾਲ ਨੂੰ ਕਰ ਸਕਦੇ ਹੋ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।